ਚ ਆਉਂਦੀ ਸੀ ਤੇ ਮੈਨੂੰ ਦੇਖ ਕੇ ਗਾਣੇ ਗਾਉਣ ਲੱਗ ਗਿਆ, ਨਾਲੇ ਕੱਪੜੇ ਕਹੇ ਜੇ ਪਾਈ ਫਿਰਦਾ ਸੀਗਾ।
ਚੱਲ ਕੋਈ ਨਾ ਸਹੁਰੀਏ, ਗਾਣੇ ਗਾਏ ਨੇ, ਡਾਕਾ ਤਾਂ ਨਹੀਂ ਮਾਰਿਆ, ਇਹ ਤਾਂ ਪਤਾ ਨਹੀਂ ਉਹਦੇ ਬਾਰੇ।
ਇਹ ਤਾਂ ਸਾਲਾ ਆਪਣਾ ਹੀ ਇੱਕੋ ਜਿਹੀ ਲੱਗਦੇ ਨੇ, ਉਹਦੇ ਨਾਲ ਕਰਦੀ ਆ ਗੱਲ। ਹੋਰ ਭੁੱਲ ਕਿੱਧਰ ਫਿਰਦਾ ਭਰਾਵਾ?
ਮੈਂ ਤਾਂ ਇੱਧਰ ਜਾ ਕੇ ਆਵਾਂ ਸੁੱਚੇ ਦੇ ਘਰੇ, ਤੂੰ ਤਾਂ ਨਹੀਂ ਗੌਰ ਕੀਤੀ?
ਅੱਛਾ,
ਆ ਗਿਆ ਵਾਟੀ ਭਲਾ ਉਹਨਾਂ ਦਾ?
ਆ ਗਿਆ।
ਅੱਛਾ,
ਹਾਂ, ਸੁਣਿਆ ਮੈਂ ਵੀ ਆ ਗਿਆ, ਕਾਟੀ ਤਾਂ ਆ ਗਿਆ।
ਹੁਣ ਤੈਨੂੰ ਉਹ ਉਹਨਾਂ ਨੂੰ ਆਪਾਂ ਹਟਾਉਣਾ ਦੋਨਾਂ ਜੀਆਂ ਨੂੰ।
ਅੱਛਾ, ਹਾਂ, ਠੀਕ ਆ।
ਤੂੰ ਤਾਂ ਲੱਗ ਜੀ ਕੰਮ ਤੇ, ਮੈਂ ਲਾਊ ਬਾਹਰ ਠੇਕੇ ਤੇ। ਤੂੰ ਵੀ ਉਂਗਲਾਂ ਪੂਰੀਆਂ ਲਾ ਕੇ ਰੱਖੀ ਸੁੱਚੇ ਨੂੰ, ਉਧਰ ਮੈਂ ਲਾ ਕੇ ਰੱਖੂ, ਮੈਂ ਉਹਦੇ ਗਾਟੀ ਦੇ ਘਰ ਵਾਲੀ ਨੂੰ।
ਹਾਂ, ਮੈਂ ਤਾਂ ਬਹੁਤ ਲਾਈਆਂ ਨੇ ਇਹਨਾਂ ਨੂੰ ਹਟਾ ਹੀ ਦੇਣਾ।
ਹਾਂ,
ਹਾਂ, ਹਟਾ ਹੀ ਦੇਣਾ ਉਹਨਾਂ ਨੂੰ ਤਾਂ।
ਮੇਰੀ ਗੱਲ ਸੁਣ ਲਾ, ਆਪਣੇ ਕੰਮ ਲੋਟ ਆ ਜੂ, ਮੈਂ ਬਾਹਰ ਠੇਕੇ ਤੇ ਲੈ ਲੂੰ, ਤੂੰ ਕੰਮ ਤੇ ਲੱਗ ਜੀ। ਰੁਪਈਏ ਬੁੜੇ ਕੋਲੇ ਬਥੇਰੇ ਨੇ, ਉਹਦੇ ਮਹੀਨੇ ਦੇ ਐਡਵਾਂਸ ਹੀ ਲੈ ਕੇ ਰੱਖੀ।
ਹਾਂ
ਉਹਨੇ ਅੱਕੇ ਵੇਲੇ ਡੰਗਰ ਵੀ ਵੇਚ ਦੇਣੇ ਨੇ, ਹੈ ਸਮਾਨ ਵੀ ਵੇਚ ਦੂ, ਖੇਤੀ ਛੱਡ ਦੂ, ਵਾਹਣ ਮੈਂ ਲੈ ਲੂੰ ਠੇਕੇ ਤੇ, ਤੂੰ ਕੰਮ ਤੇ ਲੱਗ ਜੀ।
ਹਾਂ ਹਾਂ
ਰੋਟੀ ਰਹਿ ਜਾਣਗੀਆਂ ਨੇ ਚਾਰ, ਕੇਰਾ ਇੱਕ ਡੰਗ ਪਕਾਇਆ ਜਾਂਦੀ, ਅੱਠ ਨੇ ਆਪਦੀਆਂ ਤੱਤੀਆਂ ਕਰਕੇ ਖਾ ਲਿਆ ਕਰ।
ਹਾਂ, ਖਾ ਲਿਆ ਕਰੂਗਾ ਬਸ। ਫਿਰ ਮੈਂ ਤਾਂ ਆਪੇ ਹੀ ਮੈਂ ਤਾਂ ਆਪੇ ਹੀ ਬਿੱਲ ਭਾਲਦੀ ਸੀ ਵੀ ਜੇ ਹਟ ਜੇ ਮੈਂ ਉਹਦੀ ਲੱਗ ਜਾ।
ਹਾਂ ਹਾਂ, ਪੂਰੀ ਐਂ ਰੱਖੀ ਗੌਰ ਚੰਗਾ ਇਹ ਕੰਮ 'ਚ।
ਹਾਂ, ਮੇਰੀ ਤਾਂ ਪੂਰੀ ਗੌਰ ਹੈ ਭੋਲੇ, ਤੂੰ ਵੀ ਸਵਾਰ ਕੇ ਰੱਖ ਗੌਰ ਉਹਨਾਂ ਚ।
ਮੈਂ ਤਾਂ ਤੂੰ ਪੂਰੀ ਉਂਗਲ ਲਾਉਣਾ ਸੁੱਚੇ ਬੁੜੇ ਨੂੰ।
ਹਾਂ, ਸੁੱਚੇ ਬੁੜੇ ਬੋਲ।
ਚੱਲ, ਤੈਨੂੰ ਮੈਂ ਦੱਸਦਾ, ਜੇ ਸੀਰੀ ਹਟੂ ਉਹਦਾ ਫੇਰ ਹੀ ਆਪਾਂ ਨੂੰ ਰਾਹ ਮਿਲੂ।
ਹਾਂ, ਫੇਰ ਹੀ ਰਾਹ ਮਿਲੂਗਾ।
ਹਾਂ,
ਹਾਂ, ਮੈਂ ਤਾਂ ਆਪ ਕਹਿੰਦੀ ਹਾਂ ਸਗੋਂ ਵੀ ਇਹਨੂੰ ਹਟਾਈਏ, ਹਟਾ ਕੇ ਉਂਗਲਾਂ ਉਂਗਲਾਂ ਲਾ ਕੇ ਸਮਾਰ ਕੇ ਉਹਨੂੰ ਉਹ ਕਰੀ।
ਫੇਰ ਹੀ ਰਾਹ ਮਿਲੂ, ਕਿਉਂ ਫਿਰ ਡੰਗਰ ਪਸ਼ੂ ਵੇਚ ਦੇਣਾ ਨੇ, ਬਾਹਰ ਠੇਕੇ ਤੇ ਮੈਂ ਲੈ ਲੂੰ, ਦੋ ਰੋਟੀਆਂ ਨੇ ਕੇਰਾਂ ਲਾਹਿਆ ਕਰੀ, ਤੜਕੋ ਸੁਨੇਹਾ ਦਾ ਕੇ ਆਪਣੇ ਦੁਪਹਿਰੋਂ ਆਪੀ ਤੱਤੀਆਂ ਕਰਕੇ ਖਾਈ ਜਾਇਆ ਕਰੂ।
ਹਾਂ, ਹੂੰ, ਮੈਂ ਤਾਂ ਪੂਰਾ ਚਾੜਿਆ।
ਪੂਰਾ ਚਾੜ ਕੇ ਰੱਖੀ, ਮੈਂ ਤਾਂ ਪੂਰੀਆਂ ਉਂਗਲਾਂ ਲਾਉਣਾ। ਚੱਲ ਚਾਚਾ ਆਈ ਖੜਾ ਗਾਟੀ।
ਆਪਾਂ ਵੀ ਢਹਿ ਜਾਣੇ ਆ, ਮਸ਼ਹੂਰ ਆ ਚੁਗਲੀਆਂ 'ਚ, ਆਪਾਂ ਨੂੰ ਵੀ ਕੌਣ ਜਾਣੂ ਜੇ ਫਿਰ ਇਹਨਾਂ ਦਾ ਕੰਮ ਨਾ ਕੀਤਾ ਆਪਾਂ ਹਟਾਏ ਨੀ।
ਹਾਂ, ਇਹ ਤੈਨੂੰ ਸਿੰਦੋ ਕਿਹਨੇ ਕਹਿਣਾ?
ਹਾਂ, ਫਿਰ ਮੈਂ ਤਾਂ ਮਸ਼ਹੂਰ ਹੈਗੀ ਹੋਈ ਆ।
ਕਿੱਤੇ ਸਾਡੀ ਵੀ ਗਲੀ ਚ ਗੇੜਾ ਮਾਰ, ਸੁੱਕ ਚੱਲੇ ਖੜੇ ਖੜੇ।
ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੀ ਚਾਚੀ ਲੱਗਦੀ ਆ ਮੈਂ।
ਕੀ ਹੋ ਗਿਆ ਚਾਚੀ?
ਹਾਂ, ਕਿਵੇਂ ਬੋਲੀ ਨਾ, ਕਿਵੇਂ ਗੀਤ ਗਾਈ ਜਾਂਦਾ ਤੂੰ ਮੈਨੂੰ ਦੇਖ ਦੇਖ ਗਾਣੇ ਗਾਉਣਾਗਾ ਹੈ।
ਓਹੋ, ਮੈਂ ਤਾਂ ਚਾਚੀ ਵਿਆਹ ਚੋਂ ਆਇਆ।
ਤੇਰੇ ਮਾਮਾ ਵਰਗੀ ਆ ਮੈਂ।
ਚਾਚੀ, ਮੈਂ ਕੀ ਕਿਹਾ ਤੈਨੂੰ? ਮੈਂ ਤਾਂ ਗਾਣਾ ਗਾਉਣਾ, ਮੈਂ ਤਾਂ ਆਪਦੀ ਮਸਤੀ ਜਾਂਦਾ ਸੀ।
ਗਾਣਾ ਗਾਉਣ ਨਾਲੇ ਹੋ ਸਿਰ ਕੁੱਟ ਦੂੰ ਮਾਰ ਮਾਰ ਚੱਪਲਾਂ।
ਉਹੀ ਹਰਖੀ ਜਾਨੇ ਚਾਚੀ ਤੂੰ ਤਾਂ।
ਇਹ ਕਰੂਗਾ ਇਹਨੂੰ ਕਾਮਯਾਬ ਜੱਟ ਨੂੰ, ਸਾਰਾ ਕੁਝ ਵੇਚ ਕੇ ਖਾ ਜੂ ਇਹਦਾ। ਇਹ ਕਹੇ ਜਿਹਾ ਜਲੂਸ ਕੱਢੀ ਫਿਰਦਾ, ਕੱਪੜੇ ਕਹੇ ਜੇ ਪਾਈ ਫਿਰਦਾਗਾ, ਬਣਿਆ ਫਿਰਦਾ ਕੈਨੇਡਾ ਵਾਲਾ ਵੱਡਾ। ਇਹ ਸ਼ਰਮ ਨਹੀਂ ਭੋਰਾ ਹੈਗੀ, ਕਿਵੇਂ ਮਾਂ ਬਾਪ ਦੇ ਸਾਹਮਣੇ ਗੀਤ ਗਾਉਂਦਾ।
ਵਧੀਆ ਵਿਆਹ ਲੰਘ ਗਿਆ ਸੀ, ਉੱਥੋਂ ਛਿੱਤਰਾਂ ਤੋਂ ਬਚ ਗਏ ਸੀ। ਆਉਂਦਿਆਂ ਨੇ ਹੋਰ ਹੀ ਸਿਆਪਾ ਖੜਾ ਕਰ ਲਈ ਮੂਹਰੇ, ਚਾਚਾ ਪਤਾ ਨਹੀਂ ਕੀ ਕਹੂ। ਚੱਲ ਚਾਚਾ ਕਿਹੜਾ ਜੱਜ ਲੱਗਿਆ।
ਚਲੋ ਮਨਾ, ਉਹਨੇ ਤਾਂ ਸਹੁਰੇ ਨੇ ਸ਼ਰਮ ਹੀ ਲਾ ਲਈ, ਆਪ ਨੂੰ ਤਾਂ ਕਰਨਾ ਹੀ ਪੈਣਾ। ਉਹ ਤੂੰ ਕਾਹਨੂੰ ਟਿਕਦਾ?
ਮੇਰੇ ਸਾਲਾ ਸੌਰੀ ਜਾ ਕੇ ਹੀ ਬਹਿ ਗਿਆ। ਮੈਨੂੰ ਤਾਂ ਸਿੰਦਰ ਤੇ ਭੋਲੇ ਦੀ ਗੱਲ ਸੱਚੀ ਲੱਗਦੀ ਆ। ਮੇਰਾ ਸਾਲਾ ਪਤਾ ਨਹੀਂ ਘਰ 'ਚ ਬਈ ਰਹਿ ਪਿਆ ਹੋਵੇ ਉੱਥੇ। ਆਪਾਂ ਤਾਂ ਦੇ ਕੇ 2.5 ਲੱਖ ਰੁਪਈਆ ਮਨਾ ਬੰਚ ਹੀ ਕੱਢ ਲਿਆ। ਮੇਰੇ ਸਾਲੇ ਨੇ ਸ਼ਰਮ ਹੀ ਲਾ ਲਈ ਹੈਗੀ ਵੀ ਦੱਸ ਤੂੰ ਮੁੜਿਆ ਟਾਈਮ ਨਾਲ। ਵਿਆਹ ਇੱਕ ਦਿਨ ਦਾ ਹੁੰਦਾ, 2 ਦਿਨ ਦਾ ਹੁੰਦਾਗਾ। ਚਲੋ ਮਨਾ ਮੈਂ ਤਾਂ ਦਾਮ ਲੈ ਲਾ। ਮੇਰੇ ਸਾਲੇ ਦਾ ਤਾਂ ਜਿਹੋ ਜਿਹਾ ਹੈਗਾ ਹੈਗਾ। ਫੁੱਟ ਗਈ ਕਿਸਮਤ ਮੇਰੀ, ਜਿਹੜਾ ਭਲੇ ਵੇਲੇ ਨੂੰ ਉਹਨੂੰ ਮੈਂ ਰੱਖ ਲਿਆ। ਮੈਨੂੰ ਤਾਂ ਸਿੰਦਰ ਤੇ ਇੱਕ ਭੋਲੇ ਦੀ ਗੱਲ ਸੱਚੀ ਲੱਗਦੀ ਹੈਗੀ ਵੀ ਕੰਜਰਾ ਤੂੰ ਮੁੜਤਾ, ਮੈਂ ਤਾਂ 2.5 ਲੱਖ ਰੁਪਈਏ ਦੇ ਕੇ ਪਛਤਾਉਣਾਗਾ। ਇੰਨੇ ਇੰਨੇ ਦਿਨ ਥੋੜੀ ਵਿਆਹ ਹੁੰਦਾਗਾ। ਇਹਨੇ ਵਿਚਾਰੀਆਂ ਇਹ ਭੁੱਖੀਆਂ ਤਿਹਾਈਆਂ ਖੜੀਆਂ ਰਹਿੰਦੀਆਂ ਨੇ। ਮੈਂ ਤਾਂ ਕਦੇ ਗੋਹੇ ਦਾ ਪੋਸ ਨਹੀਂ ਸੀ ਹਟਾਇਆ, ਜਿਹੜਾ ਮੈਨੂੰ ਸਾਰਾ ਕੁਝ ਕਰਨਾ ਪੈ ਗਿਆ। ਚੰਗਾ ਭਲਾ ਮੁੰਡੇ ਨੇ ਕਿਹਾ ਸੀ ਵੀ ਠੇਕੇ ਤੇ ਦੇ ਦੇ, ਠੇਕੇ ਤੇ ਦੇ ਦੇ। ਭਲੇ ਵੇਲੇ ਨੂੰ ਉਹ ਜਿਹਾ ਨਕੰਮਾ ਸੀਰੀ ਮਿਲ ਗਿਆ। ਚੱਲ ਆਪਦੀ ਕਿਸਮਤ ਨੂੰ ਕਾਹਨੂੰ ਕੌਂਸਦਾਗਾ, ਕੀ ਪਤਾ ਸੀ ਮਨਾ।
ਓ ਚਾਚਾ,
ਉਹ ਕਿਹੜਾ ਭਾਈ ਇੱਥੇ ਖੜ ਜਾ, ਡੰਗਰ ਨਾ ਡਰਾ ਦੀ।
ਓ ਮੈਂ ਤਾਂ ਗਾਡੀਆਂ ਚਾਚਾ।
ਗਾੜੀ ਆ?
ਹਾਂ।
ਤੈਨੂੰ ਸ਼ਰਮ ਤਾਂ ਨਹੀਂ ਆਉਂਦੀ?
ਓ ਕਿਵੇਂ ਆ ਚਾਚਾ?
ਉਹ ਤੂੰ ਪਰੇ ਹੋ ਜਾ, ਛੋਲਾ ਚਾਚੇ ਦਾ ਹੋਇਆ।
ਉਹੀ ਘਬਰਾਇਆ ਫਿਰਦਾ ਚਾਚਾ ਹੈ।
ਨਹੀਂ ਤੈਨੂੰ ਸ਼ਰਮ ਸ਼ਰਮ ਹੈਗੀ ਮਾੜੀ ਮੋਟੀ?
ਕਿਉਂ, ਕੀ ਹੋ ਗਿਆ ਚਾਚਾ?
ਕੀ ਹੋ ਗਿਆ? ਮੇਰਾ ਜਲੂਸ ਦੇਖ ਲੈ ਕਿਵੇਂ ਨਿਕਲਿਆ ਪਿਆ ਗਾ। ਤੂੰ ਤਾਂ
ਉਹ ਮੈਂ ਹੁਣ ਕਰਤਨਾ ਕਿੱਡੀ ਕੁ ਗੱਲ ਆ।
ਕੀ ਕਰੇਗਾ ਹੁਣ?
ਕੰਮ।
ਕੰਮ ਪਹਿਲਾਂ ਨਾ ਇੰਨੇ ਇੰਨੇ ਦਿਨ ਵਿਆਹ ਹੁੰਦੇ ਨੇ।
ਉਹ ਚਾਚਾ, ਸਾਲੀ ਦਾ ਵਿਆਹ ਹੋਵੇ, ਕਾਹਤੋਂ ਘਬਰਾਈ ਜਾਂਦਾ? ਉਹ ਰੱਖ ਲਿਆ ਮੈਨੂੰ ਧੱਕੇ ਨਾਲ, ਮੈਂ ਲਾਡਲਾ ਪ੍ਰਾਹੁਣਾ ਉਹਨਾਂ ਦਾ।
ਲਾਡਲਾ ਇਧਰ ਮੇਰਾ ਤਾਂ ਲਾਡਲਾ ਬਣਾਤਾ ਨਾ।
ਉਹੀ ਘਬਰਾਈ ਜਾਂਦਾ ਤੂੰ ਤਾਂ।
ਉਹ ਘਬਰਾਈ ਨਹੀਂ ਭਾਈ, ਪਹਿਲਾਂ ਤਾਂ ਲੀੜਾ ਕੱਪੜਾ ਜਿਹਾ ਲਾ ਕੇ ਡੰਗਰ ਡਰਾਈ ਜਾਏਗਾ।
ਉਹ ਮੈਂ ਤਾਂ ਐਂ ਸੀ ਚਾਚਾ ਵੀ ਹਿੰਮਤ ਨਾਲ ਵਗ ਜਾ, ਮੈਂ ਤਾਂ ਲੀੜੇ ਵੀ ਨਹੀਂ ਲਾਏ ਹੈ, ਤੂੰ ਭੱਜ ਭੱਜ ਪਈ ਜਾਂਦਾ।
ਭੱਜ ਭੱਜ ਪਵਾਂ ਨਾ ਭਾਈ, ਆ ਭੁੱਖੀਆਂ ਦਿਖਾਈਆਂ ਖੜੀਆਂ ਨੇ, ਕਾਏ ਦਿਨ ਹੋ ਗਏ।
ਡੰਗਰਾਂ ਦੀ ਗੱਡੀ ਉਹ ਹੁਣ ਕਰ ਦੇਣਾ ਚਾਚਾ ਸਾਰਾ ਕੰਮ ਹੈ, ਤੂੰ ਐਵੇਂ ਨਾ ਘਬਰਾ।
ਹੁਣ ਕਰ ਦਿੰਦਾ।
ਪਤਾ ਕੀ ਦਿਨ ਕਾਹਤੋਂ ਵੱਧ ਲੱਗ ਗਏ ਉੱਥੇ? ਸਾਡੂ ਛੂਡੂ ਜੇ ਆਏ ਹੋਈ ਜੀ, ਤੈਨੂੰ ਪਤਾ ਫਿਰ ਵਿਆਹ ਚ ਇਹੋ ਜਿਹਾ ਕੰਮ ਹੀ ਹੁੰਦਾ ਹੈ। ਚੱਲ ਕੋਈ ਨਾ, ਤੂੰ ਘਬਰਾ ਨਾ।
ਉਹ ਭਾਈ ਕਿਸੇ ਕਿਸੇ ਦਾ ਸਰਦਾ ਵਰਦਾ ਹੁੰਦਾ, ਕਿਸੇ ਦਾ ਨਹੀਂ ਸਰਦਾ ਹੁੰਦਾ।
ਉਹ ਚੱਲ ਕੋਈ ਨਾ ਚਾਚਾ, ਮੇਰੀ ਗੱਲ ਸੁਣ, ਉੱਥੇ ਤਾਂ ਕਲਾਕਾਰ ਹੀ ਬਾਹਲੇ ਆਏ ਸੀ।
ਇੰਨੇ ਕਿੰਨੇ ਕੁ ਤਕੜੇ ਨੇ ਤੇਰੇ ਸਹੁਰੇ ਜਿਹੜੇ ਇੰਨੇ ਕਲਾਕਾਰ ਲਵਾਤੇ?
ਤਾਕੜੇ ਕਾਹਨੂੰ ਨੇ, ਆਪਣਾ ਮੁੰਡਾ ਨਹੀਂ ਗੁਲਾਬ ਸਿੱਧੂ ਕਲਾਕਾਰ ਆ, ਉਹਨੇ ਵਿਆਹ ਕਰੀ।
ਹਾਂ ਹਾਂ, ਅੱਛਾ, ਫਿਰ ਤੂੰ ਮੈਨੂੰ ਪਹਿਲਾਂ ਨਾ ਦੱਸਿਆ, ਮੈਂ ਵੀ ਵਗ ਚੱਲਦਾ ਫਿਰ ਤਾਂ ਤੇਰੇ ਨਾਲ ਹੀ।
ਹਾਂ, ਉਹਦਾ ਬਾਹਲੇ ਕਲਾਕਾਰ ਆਏ ਸੀ, ਪੂਰਾ ਕੰਮ ਪੂਰਾ ਖੜ ਕੇ, ਤਾਂ ਹੀ ਤਾਂ ਚਾਚਾ ਦਿਨ ਲੱਗ ਗਏ।
ਠੀਕ ਆ, ਉਹ ਤਾਂ ਮਾਂ ਦਾ ਸਿਰ ਇਹ ਹੀ ਆ, ਉਹਨਾਂ ਦਾ ਬਹੁਤ ਕੁੜੀਆਂ ਬਹੁਤ ਪੁੰਨਦਾਨ ਕਰਦਾ ਉਹ, ਕੁੜੀਆਂ ਦੇ ਬਹੁਤ ਵਿਆਹ ਕਰੇ ਨੇਗੇ।
ਉਹਦਾ ਬਾਹਲਾ ਦਾਨ ਕਰਦਾ। ਮੈਂ ਤਾਂ ਮੇਰਾ ਤਾਂ ਹੁਣ ਵੀ ਨੱਚਣ ਨੂੰ ਜੀਜਾ ਸਾਲੀ ਤੇ ਡਿੱਗ ਲੋਟ ਨਹੀਂ ਖਾ।
ਮੇਰਾ ਸਾਲਾ ਡੰਗਰ ਵੀ ਸਾਂਭ ਲਾ ਸਾਲਾ ਡਾਂਸ ਦਾ।
ਚੱਲ ਚੰਗਾ ਚਾਚਾ, ਚੰਗਾ ਸਾਂਭ ਲੈਣਾ, ਕੋਈ ਨਾ, ਤੂੰ ਗੱਲ ਘਬਰਾ ਨਾ। ਚੱਲ ਤੂੰ ਬਹਿ ਜਾ, ਜਾ ਕੇ ਮੈਂ ਸਾਂਭਦਾ, ਕੋਈ ਨਾ, ਮੈਂ ਆਪੇ ਕਰ ਦੂੰ ਸਾਰਾ ਕੁਝ।
ਚੰਗਾ।
ਆਉਂਦਾ ਜਿਹਾ ਹਰਖ ਗਿਆ ਜੀ, ਹੁਣ ਵੜਿਆ ਲੈਂਦਾ ਲੈ ਗੋਹੇ ਗਾਹੇ ਦੀ ਕਿੱਡੀ ਕੁ ਗੱਲ ਆ।
ਐਵੇਂ ਐ ਨਹੀਂ ਕਰਿਆ, ਜਿਉਂ ਨਹੀਂ ਕਰਿਆ, ਤੈਨੂੰ ਪਤਾ ਨਹੀਂ ਮੈਂ ਤਾਂ ਚੱਕ ਨੂੰ ਫੱਟੇ ਹੀ ਕਿੱਡਾ ਕੁ ਕੰਮ ਮੇਰਾ ਬਾਅਦ ਜੀ ਹੋਰ 4 ਦਿਨ ਲਾਇਆ ਆ ਤਾਂ ਨਜ਼ਾਰਾ ਜਾਂਦਾ। ਗੱਲ ਤਾਂ ਕਿੱਡੀ ਸੀ ਐ ਹੈ ਉਹ ਮੇਰੀਆਂ ਰਾਣੀਆਂ ਹੋਰ ਕਰਦਾ ਕੁਛ ਚਾਚਾ ਤਾਂ ਵੀ ਉਹ ਕਰੀ ਜਾਂਦੇ ਹੈ ਦਾਦੀ ਦਾ ਤਾਂ ਪੁੱਤ ਹੈ।
ਉਹਦਾ ਕੱਪੜੇ ਬਦਲ ਕੇ ਓਏ।
ਉਹ ਬਾਦੇ ਹੋ ਗਿਆ ਚਾਚਾ ਯਾਰ,
ਮੇਰਾ ਸਾਲਾ ਚਮਕੀਲਾ ਬਣਿਆ ਫਿਰਦਾਗਾ,
ਐ ਨਹੀਂ ਹੱਸੀ ਜਾਣਾ ਤੂੰ ਤਾਂ।
ਐਵੇਂ ਹੀ ਹਰਖੀ ਜਾਨਾ ਸਾਲੇ। ਮੇਰੇ ਨੂੰ ਸ਼ਰਮ ਤਾਂ ਭੋਰਾ ਨਹੀਂ ਹੈਗੀ। ਦੱਸ ਤੂੰ ਕੰਮ ਕਰਨ ਵਾਲੇ ਲੱਛਣ ਨੇ ਤੇਰੇ? ਲੈ ਕੇ ਰੁਪਈਏ ਹੁਣ ਤੂੰ ਐ ਚੋਲ ਫਲੋਲ ਕਰਦਾਗਾ। ਬੋਲਿਆ ਤਾਂ ਸਾਲਾ ਵੱਧ ਹੀ ਗਿਆ। 9 ਦਿਨਾਂ ਬਾਅਦ ਪਹਿਲਾਂ ਆਇਆਗਾ, ਕਿਤੇ ਫੇਰ ਨਾ ਝੁੱਗਾ ਚੱਕ ਜੇ। ਐਂ ਦਾ ਹੁਣ ਤਾਂ 1.5 ਲੱਖ ਰੁਪਈਆ ਪਹਿਲੇ ਹੀ ਲੈ ਕੇ ਬਹਿ ਜਾਂਦੇ। ਅੱਗੇ ਸੀਰੀ ਹੁੰਦੇ ਸੀਗੇ, 6 ਮਹੀਨਿਆਂ ਤੇ ਜਾ ਕੇ ਫਸਲ ਦਾ ਹਿੱਸੇ ਦੇ ਹਿਸਾਬ ਲੈਣਾ ਹੁੰਦਾ ਸੀ ਅਗਲਾ, ਤੇ ਉਹਨਾਂ ਕੰਮ ਵੀ ਕਰਦਾ ਸੀ। ਹੁਣ ਤਾਂ ਲੈ ਕੇ 1.5 ਲੱਖ ਰੁਪਈਆ ਪਹਿਲਾਂ ਵਗ ਨੂੰ ਬੜਾ ਦੀ ਲਚਾਉਂਦੇ ਜੱਟ ਨੂੰ।
ਆ ਜਾ ਹਿੰਮਤ ਨਾਲ ਤੁਰਿਆ।
ਤੁਰਦੀ ਆ।
ਚਾਚਾ ਗਰਮ ਹੋਇਆ ਫਿਰਦਾ, ਕਹਿੰਦਾ ਲੀੜੇ ਬਦਲ ਕੇ ਆ।
ਤੇ ਫਿਰ ਮੈਂ ਤੈਨੂੰ ਪਹਿਲੇ ਕਿਹਾ ਸੀ ਕੰਜਰਾ ਵੀ ਲੀੜੇ ਬਦਲ ਕੇ ਵਗ ਜਾ।
ਨਹੀਂ ਉੱਥੇ ਨਾ ਭਕਾਈ ਮਾਰੀ ਜਾਈ, ਉਹ ਲਾਟ ਮੰਗੂ ਮੱਚਦਾ, ਪਹਿਲਾਂ ਮੇਰੇ ਤੇ ਤਪਿਆ ਪਿਆ ਸੀ।
ਫਿਰ ਉਹਨੇ ਤੇ ਮੱਚਣਾ ਹੀ ਹੈਗਾ ਜਦ ਤੂੰ ਚੱਜ ਦੇ ਲੱਛਣ ਨਹੀਂ ਕਰਦਾ।
ਰੋਟੀ ਲਾ ਦੇ, ਉਹਦਾ ਤੜਫਿਆ ਪਿਆ ਮੜਾ ਤੇ ਤੂੰ ਜੂ ਪਰੌਂਠੇ ਪਰਾਂਠੇ ਲਾ ਦੀ, ਘਿਓ ਤਾਂ ਜੱਟ ਦਾ ਹੀ ਆ ਜਾ।
ਕੋਈ ਨਾ, ਮੈਂ ਬਣਾ ਦਿੰਦੀ ਹਾਂ, ਚੱਲ।
ਆਹੋ ਹਿੰਮਤ ਨਾਲ ਆ ਜਾ।
ਮਾੜੇ ਚੱਜ ਦੇ ਕੰਮ ਕਰ ਲਿਆ ਕਰ।
ਅੱਜ ਦੇ ਕੰਮ ਨੂੰ ਕੀ ਕੰਮ ਤਾਂ ਕਰੀ ਜਾਨਾ, ਉਹ ਤਾਂ ਹੈਲਦੀ ਨਹੀਂ ਸੀ, ਤਾਂ ਮੱਚਦਾ ਫਿਰਦਾ ਸੀ।
ਕੰਮ ਕੀ ਫਿਰ ਤੈਨੂੰ ਕਿਹਾ ਕੱਪੜੇ। ਹਾਂ ਵੀ ਚਾਚਾ ਤਾਂ ਨਹੀਂ ਆਇਆ।
ਚਾਚਾ
ਹਾਂ, ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਚਾਚਾ ਜੀ।
ਵਧੀਆ ਹੋ ਗਿਆ ਵਿਆਹ?
ਆ ਗਿਆ ਲੈ ਮੈਂ ਲੀੜੇ
ਹਾਂ ਚਾਚਾ ਜੀ, ਵਧੀਆ ਹੋ ਗਿਆ।
ਮੈਂ
ਚੱਲ ਵਧੀਆ ਭਾਈ, ਇਹੋ ਜਿਹੇ ਵਿਆਹ ਤਾਂ ਰੋਜ਼ ਰੋਜ਼ ਆਉਣ।
ਚੱਲ ਚਾਚਾ ਮੈਂ ਬਦਲਿਆ ਲੀੜੇ, ਸਮਝਾ ਦੇ ਚਾਚਾ ਕੰਮ ਉਥੇ ਰਸੋਈ 'ਚ ਰੋਟੀ ਟੁੱਕ ਲਾਉਣਾ।
ਬਸ ਭਾਈ, ਉੱਥੇ ਰੋਟੀ ਟੁੱਕ ਬਣਾ ਲਾ ਤੂੰ ਆਪਣਾ, ਤਿੰਨਾਂ ਦਾ ਹੀ ਹੈਗਾ।
ਠੀਕ ਆ ਚਾਚਾ, ਮੈਂ ਬਣਾ ਲੈਣੀ ਆ ਦਾਲ ਦੂਲ।
ਹਾਂ,
ਕਾਸੇ ਦੀ ਚੀਰੀ ਤਾਂ ਨੀ ਗੀ?
ਦਾਲ ਤਾਂ ਕਾਸ਼ੇ ਦੀ ਨੀ ਚੀਰੀ, ਮੈਂ ਤਾਂ ਉੱਥੇ ਬਣਾ ਲਾ। ਪਰੌਂਠੀ ਪਕਾ ਲਈ, ਚਾਰ ਨਾਲ ਖਾ ਲਾਂਗੇ ਦੋ ਦੋ।
ਚੱਲ ਮੈਂ ਬਣਾ ਲੈਣੀ ਚਾਚਾ ਜੀ, ਕੋਈ ਨੀ।
ਹਾਂ
ਆਇਆ ਮੈਂ ਐਂ ਘਬਰਾਈ ਜਾਨਾ ਨਾ, ਬਦਲਿਆ ਲੀੜੇ ਮੈਂ।
ਚੱਲ ਤੂੰ ਐਂ ਕਰ, ਰੇਹ ਲੈ ਜਾ ਲੱਦ ਕੇ ਤੇ ਮੱਕੀ ਨੂੰ ਲਾ ਦੀ, ਨਾਲ ਪਾਣੀ ਲਾ ਦੀ, ਮੋਟਰ ਚੱਲਦੀ ਆ।
ਹਾਂ ਚੰਗਾ।
ਆਹੋ।
ਦੇਖਾਂ ਰਸੋਈ ਚ ਕੀ ਕਰਿਆ ਤੇ ਭਾਂਡਾ ਚੱਕਰ ਸਾਰਾ ਖਲਾਰਾ ਪਿਆ ਚਾਚੇ ਦਾ ਤਾਂ ਬਾਹਲਾ ਗਾ ਪਿਆ, ਪਹਿਲਾਂ ਭਾਂਡੇ ਚੱਕ ਦੇ। ਚਾਚੇ ਨੂੰ ਤਾਂ ਐ ਨੀ ਵੀ ਇੱਥੇ ਬੱਠਲ ਚ ਪਾਣੀ ਪਾ ਕੇ ਧੋ ਲਾਂ, ਕਿਹੜੇ ਵੇਲੇ ਰੋਟੀ ਬਣਾਵਾਂਗੇ। ਬੁੜੀਆਂ ਤੋਂ ਬਿਨਾਂ ਕਾਹਦਾ ਘਰ ਹੁੰਦਾ ਹੈਗਾ, ਵਾਹ ਪਾ ਲੈਂਦੇ ਨੇ। ਮੈਨੂੰ ਤਾਂ ਚਾਚੇ ਦਾ ਸੁਭਾਅ ਚੰਗਾ ਲੱਗਦਾ ਗਾ। ਊਈਂ ਉਹ ਤਾਂ ਸਿੰਦੋ ਤਾਂ ਕਹੀ ਗਈ ਆ, ਕਹਿੰਦੀ ਮੈਂ ਉਹਨਾਂ ਦਾ ਸੁਭਾਅ ਬਾਹਲਾ ਖਰਾਬ ਆ, ਕਹਿੰਦੀ ਲੰਡਰ ਆਗਾ ਬੁੜਾ। ਮੈਨੂੰ ਤਾਂ ਵਧੀਆ ਲੱਗਦਾ ਗਾ ਵਿਚਾਰੇ ਨੂੰ, ਕੁਛ ਕਿਹਾ ਤਾਂ ਹੈ ਨੀ ਗਾ ਕਦੇ, ਇੰਨਾ ਚੰਗਾ ਹੈਗਾ। ਚਲ ਕੋਈ ਨੀ, ਦੇਖਦੇ ਆ 2-4 ਦਿਨ ਪਰਖ ਲੈਂਦੇ ਆ ਵੀ ਕਿਹੋ ਜਿਹਾ ਹੈ, ਦੇਖ ਲੈਂਦੇ ਆ ਵੀ ਚਾਚਾ ਕਿਹੋ ਜਿਹਾ। ਚਲ ਕੋਈ ਨਾ, ਆਪਾਂ ਤਾਂ ਕੰਮ ਹੀ ਕਰਨਾ ਗਾ। ਚਲ ਆਪਾਂ ਨੂੰ ਤਾਂ ਪੈਸੇ ਤੇ ਕਰਮਾ ਤਾਂ ਆਪਾਂ ਕੰਮ ਕਰਕੇ ਖਾਣਾ ਗਾ, ਆਪਦਾ ਕਰ ਲੈਂਦੇ ਆ ਕੰਮ। ਬੁੜੀਆਂ ਤਾਂ ਆਪ ਲੱਗਣ ਦੀਆਂ ਮਾਰੀਆਂ ਬਥੇਰਾ ਕੁਛ ਕਹਿੰਦੀਆਂ ਹੁੰਦੀਆਂ ਐ ਕੰਮ।
ਚੱਲ ਆਪਾਂ ਨੂੰ ਕੀ ਮਾੜਾ, 2-2.5 ਲੱਖ ਰੁਪਈਆ ਦੇਤਾ ਗਾ, ਹੋਰ ਵਿਚਾਰੇ ਨੇ ਕੀ ਉਹ ਕਰਨਾ ਗਾ ਇਹਨੇ। ਤੇ 5000 ਉਦਣੇ ਦੇ ਤਾਂ ਆਪਾਂ ਤਾਂ ਹੁਣ ਚੱਲ ਕੋਈ ਨਾ, ਰੋਟੀ ਪਾਣੀ ਤਾਂ ਹੁਣ ਬਣਾ ਕੇ ਦੇਣਾ ਪਊਗਾ। ਐ ਤਾਂ ਬਾਹਲਾ ਕੁਝ ਲੋਕ ਉਂਗਲਾਂ ਲਾਉਂਦੇ ਹੁੰਦੇ ਨੇ, ਲੋਕ ਤਾਂ ਬਾਹਲੇ ਖਰਾਬ। ਚੱਲ ਰਸੋਈ ਸਮਾਰਦੇ ਆਂਗੇ, ਬੁਰਾ ਹਾਲ ਹੋਇਆ ਪਿਆ। ਚਾਚੇ ਨੇ ਤਾਂ ਕਿਸੇ ਨੂੰ ਹੋਰ ਵੀ ਨੀ ਸੱਦ ਕੇ ਝਾੜੂ ਚੱਪਾ ਲਵਾਇਆ। ਕਿੰਨਾ ਗਾਹ ਪਾਇਆ ਪਿਆ ਵਾ, ਜਲੂਸ ਨਿਕਲ ਜਾਂਦਾ ਗਾ ਚਾਚੇ ਦੇ ਘਰ ਦਾ।
ਬਣ ਗਈ ਭਾਈ ਰੋਟੀ?
ਹਾਂ ਚਾਚਾ ਜੀ, ਬਸ ਬਣਾਉਂਦੇ ਆ ਰੋਟੀ। ਆ ਝਾੜੂ ਚਲਾਉਂਦੇ ਸੀ, ਬਾਹਲਾ ਗਾਹ ਜਿਹਾ ਪਿਆ ਪਿਆ ਸੀ, ਰਸੋਈ ਸਾਫ਼ ਕਰਦੇ ਸੀਗੇ।
ਠੀਕ ਆ ਭਾਈ, ਬਣਾ ਲਓ ਨਾ, ਮੈਂ ਗਾਟੀ ਦੀ ਲੈ ਜਾਊਂਗਾ ਫਿਰ, ਉਹਦੀ ਖੇਤ ਹੀ ਲੈ ਜੂ ਰੋਟੀ।
ਹਾਂ ਬਣਾਉਂਦੇ ਆ ਚਾਚਾ ਜੀ, ਕੋਈ ਨਾ ਬਣਾ ਕੇ ਫੜਾਉਂਦੇ ਆ।
ਠੀਕ ਆ ਭਾਈ।
ਹਾਂ ਲੈਣੀ, ਉਹ ਤਾਂ ਭਾਈ ਤੋਂ ਬਿਨਾਂ ਨੀ ਬੋਲਦਾ, ਐਵੇਂ ਸਿੰਦਾ ਚੁਗਲੀਆਂ ਲਾਈ ਜਾਂਦੀ ਆ। ਚੱਲ ਕੋਈ ਨਾ, ਦੇਖੂੰਗੀ ਗਾਟੀ ਨਾਲ ਗੱਲ ਕਰੂੰਗੀ ਵੀ ਐਂ ਕਹਿੰਦੀ ਸੀ ਸਿੰਦੋ, ਉਹਨੂੰ ਦੱਸੂੰਗੀ, ਪੁੱਛੂੰਗੀ ਵੀ ਤੈਨੂੰ ਤਾਂ ਨੀ ਕੁਛ ਕਹਿ ਕੇ ਗਈ। ਉਹਦੀ ਤਾਂ ਸਾਡੀ ਚਾਚੀ ਆ ਵੀ ਇਹ ਹੋਰ ਹੀ ਬਹਿਸਾਂ ਕਰੀ ਜਾਂਦੀ ਬਾਹਲੀ ਉਹ ਹੋਈ।
ਅੱਜ ਤਾਂ ਦੱਸਦੀ ਆ ਜਾ ਕੇ ਪਤਾ ਇਹਨੇ ਜਿਹੜੀ ਮੇਰੇ ਨਾਲ ਕੀਤੀ। ਅੱਜ ਲੋਟ ਆ ਗਿਆ। ਅੱਜ ਤਾਂ ਸਮਾਰ ਕੇ ਨਾ ਇਹਨੂੰ ਹਟਾ ਕੇ ਛੱਡੂੰਗੀ। ਅੱਜ ਲੋਟ ਆ ਗਿਆ ਮੇਰੇ ਇਹ। ਸਮਾਰ ਕੇ ਲੁੱਤੀਆਂ ਲਾਉਂਗੀ ਮੈਂ। ਵੀਰੇ, ਸਾਡਾ ਸੀਰੀ ਕਿੱਥੇ ਆ?
ਹਾਂ ਭਾਈ। ਕੀ ਹੋ ਗਿਆ ਭਾਈ?
ਕੀ ਹੋ ਗਿਆ ਸੀ? ਉੱਥੋਂ ਮੈਂ ਰਾਹ 'ਚ ਆਉਂਦੀ ਸੀ ਤੇ ਮੈਨੂੰ ਦੇਖ ਕੇ ਗਾਣੇ ਗਾਉਣ ਲੱਗ ਗਿਆ, ਨਾਲੇ ਕੱਪੜੇ ਕਹੇ ਜੇ ਪਾਈ ਫਿਰਦਾ ਸੀਗਾ।
ਚੱਲ ਕੋਈ ਨਾ ਸੌਰੀਏ, ਗਾਣੇ ਗਾਏ ਨੇ, ਡਾਕਾ ਤਾਂ ਨਹੀਂ ਮਾਰਿਆ।
ਵੀ ਉਹਨੂੰ ਸ਼ਰਮ ਚਾਹੀਦੀ ਹੈ ਮਾੜੀ ਮੋਟੀ, ਵੀ ਮੈਂ ਉਹਦੀ ਮਾਵਾਂ ਵਰਗੀ ਆ, ਕੰਜਰ ਸ਼ਰਮ ਹੀ ਨਹੀਂ ਮੰਨਦਾ ਉਹ ਤਾਂ। ਕਹੇ ਜਾ ਤੂੰ ਬੰਦਾ ਰੱਖ ਰੱਖਿਆਗਾ।
ਚੱਲ ਕੋਈ ਨਾ ਭਾਈ, ਮੈਂ ਉਹ ਤਾਂ ਖੇਤ ਨੂੰ ਵਗ ਗਿਆ, ਮੈਨੂੰ ਤਾਂ ਪਤਾ ਨਹੀਂ। ਉਹਦੇ ਘਰ ਵਾਲੀ ਬੈਠੇ ਉਧਰ ਰਸੋਈ 'ਚ, ਉਹਦੇ ਨਾਲ ਗੱਲ ਕਰ ਲਓ ਭਾਈ, ਮੈਨੂੰ ਤਾਂ ਪਤਾ ਨਹੀਂ ਉਹਦੇ ਬਾਰੇ।
ਇਹ ਤਾਂ ਸਾਲਾ ਆਪਣਾ ਹੀ ਇੱਕੋ ਜਿਹੀ ਲੱਗਦੇ ਨੇ, ਉਹਦੇ ਨਾਲ ਕਰਦੀ ਆ ਗੱਲ। ਨੀ ਭੈਣੇ।
ਹਾਂ ਕੌਣ ਹੈ ਚਾਚੀ? ਹਾਂ ਚਾਚੀ।
ਹਾਂ, ਚਾਚੀ ਤਾਂ ਠੀਕ ਆ, ਆ ਤੇਰੇ ਬੰਦੇ ਨੂੰ ਕੋਈ ਮਾੜੀ ਮੋਟੀ ਅਕਲ ਉਕਲ ਦੇ ਦੋ।
ਹਾਂ
ਉੱਥੇ ਉਹਦੇ ਕੋਲ ਤਾਂ ਲਾਂਭਾ ਦੇ ਕੇ ਗਈਆਂ ਕੀ ਤੇ ਉਹਦੇ ਘਰ ਵਾਲੇ ਕੋਲੇ ਵਗ ਜਾ ਹੈ।
ਕੀ ਕਹਿ ਤਾ ਕਹਿ ਕੀ ਦਿੱਤਾ ਮੈਨੂੰ ਤਾਂ ਦੱਸ।
ਤੇ ਉੱਥੇ ਮੈਂ ਤੁਰੀ ਆਉਂਦੀ ਸੀਗੀ ਤੇ ਮੈਨੂੰ ਦੇਖ ਕੇ ਗਾਣੇ ਗਾਉਣ ਲੱਗ ਗਿਆ।
ਹਾਂ
ਕਹੇ ਜਾ ਬੰਦਾ ਗਾ।
ਹਾਂ ਕੀ ਕਹਿੰਦਾ ਸੀ ਚਾਚੀ ਫਿਰ?
ਤੇ ਮਾਵਾਂ ਵਰਗੀ ਉਹਦੇ ਮੈਂ ਹੈਗੀ ਆਂਗੀ।
ਨਹੀਂ ਉਹ ਤਾਂ ਚਾਚੀ ਤੂੰ ਕੋਈ ਨਾ ਛੱਡ ਪਰੇ, ਉਹ ਤਾਂ ਫੁਕਰਾ ਆਏਗਾ। ਨਾਲ ਤੈਨੂੰ ਐ ਪਤਾ ਵੀ ਉਹ ਤਾਂ ਆਪਦੀ ਸੱਸ ਨੂੰ ਦੇਖ ਕੇ ਵੀ ਗੀਤ ਗਾਉਣ ਲੱਗ ਜਾਂਦਾ। ਵਿਆਹ 'ਚ ਗਿਆ ਸੀ, ਉਹਨੂੰ ਦੇਖ ਦੇਖ ਕੇ ਗੀਤ ਗਾਈ ਜਾ। ਕੋਈ ਆਪਦੀ ਸੱਸ ਨੂੰ ਦੇਖ ਕੇ ਵੀ ਗੀਤ ਗਾਉਂਦਾ ਹੁੰਦਾ? ਮਾਂ ਨੂੰ ਦੇਖ ਕੇ ਦੇਖ ਲੈ।
ਚਲੋ ਉੱਥੇ ਤਾਂ ਗਾਉਂਦਾ ਸੀ, ਗਾਉਂਦਾ ਸੀ, ਅਗਲਾ ਆਸ ਗੁਆਂਢ ਕੀ ਕਹੂਗਾ ਵੀ ਇਹਨੂੰ ਦੇਖ ਕੇ ਪਤਾ ਨਹੀਂ ਕੀ ਕਹਿੰਦਾ, ਗਾਣੇ ਵੀ ਕਹੇ ਜੇ ਗਾਉਂਦਾ ਸੀ।
ਪਤਾ ਤਾਂ ਹੈਗਾ ਚਾਚੀ ਆਸ ਗੁਆਂਢ ਨੂੰ ਵੀ ਇਹ ਤਾਂ ਫੁਕਰਾ ਆਏਗਾ।
ਫੁਕਰੇ ਫਕਰੇ ਦਾ ਤਾਂ ਪਤਾ ਨਹੀਂ ਜੇ ਹੱਥ ਤੇ ਲਿਆ ਜਾਂਦਾ, ਦੇ ਦਿੰਦੀ ਮੈਨੂੰ ਫੁਕਰੇ ਦਾ ਪਤਾ।
ਚੱਲ ਕੋਈ ਨਾ ਚਾਚੀ, ਤੂੰ ਆ ਮੈਂ ਤੇਰਾ ਲਾਂਬਾ ਸਿਰ ਮੱਥੇ ਰੱਖਦੀ ਆ, ਕੋਈ ਨਾ ਮੈਂ ਜਾ ਕੇ ਕਹਿ ਦੂੰਗੀ, ਮਾੜਾ ਜਿਹਾ ਸਮਝਾ ਦੂੰਗੀ।
ਹਾਂ, ਉਹਨੂੰ ਆਪਦੇ ਨੂੰ ਸਮਝਾ ਕੇ ਰੱਖ ਲਾ, ਜੇ ਮੈਨੂੰ ਧਿਆ ਗਿਆ ਕਹਿੰਦਾ ਫਿਰ ਮੈਂ ਤਾਂ ਹਿਸਾਬ ਲਾ ਲਈ, ਉਹ ਕਰੂੰ ਜਿਹੜੀ ਕੀਤੀ ਦਾ ਨਾ ਨਾ ਹੋਵੇ।
ਉਹ ਚਾਚੇ ਨਾ ਕੋਈ ਨਾ, ਚੱਲ ਉਹ ਚਾਚੇ ਨੂੰ ਮਾੜਾ ਜਿਹਾ ਕਹਿ ਦਿੰਦੀ ਤੂੰ।
ਚਾਚਾ ਤਾਂ ਆਪ ਤਾਂ ਸਾਲਾ ਇੱਕੋ ਜਿਹੇ ਹੋਏ ਪਏ ਨੇ।
ਉਹ ਵੀ ਸੱਚੀ ਸਹੁੰ ਖਾ, ਚਾਚਾ ਵੀ ਐਂ ਬੋਲਦਾ ਸੀਗਾ।
ਔਰ ਉਹ ਕਹਿੰਦਾ ਉਹਦੀ ਘਰ ਵਾਲੀ ਨਾਲ ਗੱਲ ਕਰ, ਅੱਜ ਕੱਲ੍ਹ ਤਾਂ ਭਲਾਈ ਦਾ ਜ਼ਮਾਨਾ ਹੀ ਨਹੀਂ ਹੈਗਾ।
ਉਹ ਚਾਚਾ ਤਾਂ ਵਧੀਆ ਚੁੱਪ ਕਰਿਆ ਸੀ ਮੰਜੇ ਤੇ ਪਿਆ, ਮੈਨੂੰ ਤਾਂ ਕਹਿੰਦਾ ਭਾਈ ਰੋਟੀ ਬਣਾ ਦੇ, ਮੈਨੂੰ ਤਾਂ ਕੁਛ ਬੋਲਿਆ ਨਹੀਂ। ਮੈਨੂੰ ਤਾਂ ਕਹਿੰਦਾ ਰੋਟੀ ਬਣਾ ਦੇ ਭਾਈ ਇੱਥੇ, ਮੈਨੂੰ ਤਾਂ ਕੁਛ ਕਿਹਾ ਨਹੀਂ, ਚੁੱਪ ਕਰਕੇ ਪੈ ਗਿਆ ਜਾ ਕੇ ਉੱਥੇ।
ਨਹੀਂ ਤੈਨੂੰ ਕੁਛ ਕਿਹਾ ਕੁਹਾ ਤੇ ਨਹੀਂ
ਨਾ ਕੁਛ ਵੀ ਨਹੀਂ ਕਿਹਾ ਮੈਨੂੰ ਤਾਂ ਚਾਚੇ ਨੇ ਵਿਚਾਰੇ ਨੇ।
ਕਿਹਾ ਨਹੀਂ?
ਨਾ ਨਹੀਂ
ਅੱਛਾ, ਤੂੰ ਹਟ ਜਾ ਪਰੇ, ਇੱਥੇ ਤੂੰ ਕੀ ਲੈਣਾਗਾ? ਦੋਨੇ ਹੈਗੇ ਨੇ ਇੱਕੋ ਜਿਹੇ, ਸਾਲਾ ਭਣੋਈਆ ਇਕੱਲੇ ਮਸਟੰਡੇ ਨੇਗੇ, ਤੂੰ ਹਟ ਜਾ ਪਰੇ, ਕੀ ਲੈਣਾ?
ਨਹੀਂ ਨਹੀਂ ਚਾਚੀ, ਚਾਚੇ ਦਾ ਸੁਭਾਅ ਤਾਂ ਬਹੁਤ ਵਧੀਆ ਗਾ, ਉਹ ਤਾਂ ਵਿਚਾਰਾ ਇੰਨੇ ਵਾਲਾ ਹੈ ਹੀ ਨੀ ਗਾ।
ਵਧੀਆ ਵਧੀਆ ਕੋਈ ਨਹੀਂ ਹੈਗਾ, ਬਿੰਦ ਚ ਦੀ ਮੈਨੂੰ ਲਾ ਕੇ ਤੋਰਤਾ ਉਹਨੇ।
ਹੋਰ ਹਾਏ ਚੱਲ ਕੋਈ ਨਾ, ਮੈਂ ਦੇਖੋ ਸਾਡੇ ਉਹਨੂੰ ਕਹੂੰ।
ਹਾਂ, ਤੇ ਬੰਦੇ ਦਾ ਜਦੋਂ ਜ਼ਿੰਮੇਵਾਰੀ ਇਹਦੀ ਹੈ ਤਾਂ ਰਲਿਆ ਇਹਦੇ ਨਾਲ, ਇਹਨੂੰ ਲਾਂਭਾ ਦੇਣਾ, ਹੋਰ ਕਿਹਨੂੰ ਦਈਏ ਅਸੀਂ? ਹੁਣ ਤੁਹਾਡੇ ਘਰਾਂ 'ਚ ਜਾ ਕੇ ਦਈਏ ਲਾਂਭੇ ਅਸੀਂ?
ਚੱਲ ਕੋਈ ਨਾ ਫਿਰ, ਕੋਈ ਨਾ ਤੇਰਾ ਲਾਂਭਾ ਮੰਨ ਲਿਆ, ਫਿਰ ਕੋਈ ਨਾ ਕਹਿ ਦਾਂਗੇ ਵੀ ਤੂੰ ਐ ਕਿਉਂ ਬੋਲਦਾ ਨਾ ਗੀਤ ਗਾਉਂਦਾ।
ਮੈਂ ਤਾਂ ਤੈਨੂੰ ਦੱਸਤੀ ਗੱਲ, ਇੱਥੋਂ ਹਟ ਜਾ ਤੇ ਨਾਲੇ ਉਹਦੇ ਬੰਦੇ ਨੂੰ ਸਮਝਾ ਲੈ, ਤੇ ਖਬਰਦਾਰ ਹੋ ਜੇ ਜੇ ਮੁੜ ਕੇ ਹੁਣ ਤੇ ਆ ਗਿਆ।
ਕੋਈ ਨਾ ਭੈਣੇ, ਤਾਂ ਆਪਦੀਆਂ ਸਾਲੀਆਂ ਨੂੰ ਵੀ ਝੇਡਾ।
ਕਹਿੰਦੀ ਆ ਸਾਲੀਆਂ ਨੂੰ ਕਰ ਲੈਂਦਾ ਟੀਚਰਾਂ, ਸਾਲੀਆਂ ਸੂਲੀਆਂ ਨੂੰ ਕਰ ਲੈਂਦਾ, ਫਿਰ ਬਗਾਨਾ ਤਾਂ ਅਗਲਾ ਦੱਸ ਦੂ ਪਤਾ, ਧਰਨ ਟਿਕਾਣੇ ਕਰ ਦੂ ਇਹਦੀ। ਤੇ ਨਾਲੇ ਵਧੀਆ ਇੱਧਰ ਵੀ ਉਂਗਲ ਲਾਤੀ, ਉੱਧਰ ਵੀ ਲਾਤੀ, ਹੁਣ ਤਾਂ ਹਟੀ ਲੈ। ਹਾਏ, ਕਿੱਧਰ ਚੱਲੇ ਭੋਲੇ?
ਉਹ ਤਾਂ ਡਾਕਟਰ ਦੇ ਜਾਣਾ ਸਿੰਦੀ ਦਵਾਈ ਲੈਣਾ।
ਬਹਿ ਜਾ, ਬੈਠ, ਤੈਨੂੰ ਗੱਲ ਦੱਸਾਂ।
ਤੇ ਕਿਹੋ ਜੀ ਗੱਲ ਆ?
ਗੱਲ ਕੀ ਹੋਣੀ ਸੀ, ਮੈਂ ਉਹਨਾਂ ਦੇ ਜਾ ਕੇ ਆਈ ਆ ਸੁੱਚੇ ਕੇ ਲੋ ਲਾ ਤੇ ਕੀ ਉਹਨਾਂ ਦਾ ਸੀਰੀ ਨੀ ਫੁਕਰਾ ਜਿਹਾ, ਮੈਂ ਤਾਂ ਉਹਦੇ ਬਹਾਨੇ ਨਾਲ ਜਾ ਵੜੀ ਉਹਨਾਂ ਦੇ ਘਰੇ, ਨਾ ਤਾਂ ਮੈਂ ਸੋਚੇ ਨੂੰ ਦੱਸਿਆ ਹੀ ਜਾ ਕੇ ਸਾਰੀ ਗੱਲਬਾਤ ਕਹੀ ਉਹਨੂੰ ਲਾਇਆ ਹੀ
ਕਿਹੋ ਜੀ ਗੱਲ ਆ? ਲਾਤੇ ਕੋਕੇ? ਹਾਂ ਠੀਕ ਆ। ਹਾਂ ਆ ਬਹਾਨਾ ਜਿਹਾ ਮਿਲ ਗਿਆ।
ਹਾਂ, ਪੂਰੇ ਪੰਪ ਉਹਨੂੰ ਦੇ ਆਈ, ਤੇ ਉਦੋਂ ਬਾਅਦ ਉਹਦੇ ਘਰ ਵਾਲੀ ਸੀ, ਮੈਂ ਤਾਂ ਫਿਰ ਉਹਨੂੰ ਵੀ ਕਿਹਾ ਹੀ ਕੇਰਾ ਮੈਂ ਪੂਰਾ ਕੰਮ ਕਰਿਆ ਹੀ, ਪੂਰੇ ਲਾਤੇ।
ਹਾਂ ਠੀਕ ਆ, ਲਾਤੇ ਪੱਕੇ ਕੋਕੇ। ਹੁਣ ਫਿਰ ਮੈਂ ਜਾਣਾ।
ਤੂੰ ਜਾ ਹੁਣ, ਤੂੰ ਲਾ ਕੇ ਆ, ਮੈਂ ਤਾਂ ਭਾਈ ਲਾਤੇ, ਤੇ ਤੂੰ ਹੁਣ ਜਾ ਆਪਦਾ ਤੂੰ ਕਰਿਆ।
ਹਾਂ ਹੁਣ ਜਿਹੜੇ ਰਹਿ ਗਏ ਮੈਂ ਲਾ ਕੇ ਉਹਨੇ ਹੁਣ ਹਟਾਉਣਾ ਪੱਕੀ ਗੱਲ ਆ, ਜਮੀ ਛੱਡਣੀ ਨਹੀਂ, ਢਿੱਲ ਨਹੀਂ ਛੱਡਣੀ।
ਹਾਂ, ਇਹਨਾਂ ਨੂੰ ਜਮਾ ਨਹੀਂ ਉੱਥੇ ਰਹਿਣ ਦੇਣਾ ਹੀ ਨਹੀਂ, ਇਹਨਾਂ ਨੂੰ ਹਟਾ ਕੇ ਛੱਡਣਾਗਾ।
ਹਾਂ ਚੰਗਾ ਲਾ ਫਿਰ ਮੈਂ ਤਾਂ ਕਰ ਚੰਗਾ। ਓਏ ਮੈਂ ਕਹਿੰਦਾ ਹਜੇ ਵੀ ਨਹੀਂ ਆਇਆ ਲੱਗਦਾ ਸੀਰੀ ਉਹਦਾ, ਬਿਪਤਾ ਨੂੰ ਫੜਿਆ ਕਰਦਾ ਉਹ। ਚੱਲ ਪਤਾ ਲੱਗ ਜੂ ਉਹਨੂੰ ਵੀ ਗਾਹਾਂ ਨੂੰ ਵੀ ਬੰਦਾ ਕਿਹੋ ਜਿਹਾ ਰੱਖੀਦਾ ਹੁੰਦਾ।
ਉਹ ਸੱਚੇ
ਆਓ
ਕਿੱਧਰ ਤੁਰ ਕੇ ਆਇਆ ਫਿਰਦਾ?
ਓਏ ਆ ਜਾ, ਆ ਸੀਗਾ ਯਾਰ।
ਹੋਰ ਕਿਵੇਂ ਆ ਫਿਰ? ਆ ਗਿਆ ਬੰਦਾ ਤੇਰਾ ਜਵਾਬ।
ਹਾਂ ਆ ਗਿਆ, ਆ ਗਿਆ, ਬਹਿ ਜਾ ਯਾਰ।
ਹੋਰ ਸੁਣਾ।
ਠੀਕ ਆ।
ਆਈ ਗਿਆ ਫਿਰ ਹੈਂ ਗਾਟੀ।
ਹਾਂ, ਉਹ ਕਾਹਦਾ ਆਇਆ ਸਹੁਰਾ, ਹਫ਼ਤੇ ਬਾਅਦ ਆਇਆ ਯਾਰ।
ਉਹ ਤਾਂ ਤੈਨੂੰ ਦੱਸਿਆ ਤਾਂ ਹੈਗਾ ਸੀ ਵੀ ਹਫਤਾ ਤਾਂ ਲਾਊ ਹੀ ਲਾਊ ਪੱਕਾ।
ਹੋਰ ਹੁਣ ਚੱਲ ਕੰਮ ਵਾਲਾ ਬੰਦਾ ਚੰਗਾ ਗਾ ਯਾਰ।
ਹੁਣ ਫਿਰ ਖੇਤ ਨੂੰ ਗਿਆ ਵਾ? ਹਾਂ, ਹੁਣ ਤਾਂ ਪੂਰਾ ਮਹੀਨਾ ਲਾਊ ਪੂਰਾ।
ਹੋਰ
ਮੈਂ ਖੁਸ਼ ਹੋ ਕੇ ਤੈਨੂੰ ਜਮੇ ਨਹੀਂ ਪਤਾ ਲੱਗਣ ਦੇਣਾ ਇੱਕ ਮਹੀਨਾ।
ਹਾਂ
ਇੱਕ ਜਿੱਦੇ ਇੱਕ ਮਹੀਨਾ ਲੱਗ ਗਿਆ, ਉਹਦੇ ਫੇਰ ਕੋਈ ਨਾ ਕੋਈ ਆਖੂ ਚਾਚਾ ਕੰਮ ਨੇ ਕੱਢ ਹੀ ਲੈਣਾ।
ਹਾਂ, ਮੈਂ ਤਾਂ ਕਹਿੰਦਾ ਯਾਰ ਊਈਂ ਭੰਡੀ ਜਾਂਦਾ ਤੂੰ, ਵਧੀਆ ਬੰਦਾ ਕੰਮ ਵਾਲਾ। ਹਫ਼ਤਾ ਚੱਲ ਲਾ ਤਾਂ ਆਇਆ ਜ਼ਰੂਰ, ਵਿਆਹ ਤਾਂ ਚੱਲ ਵਿਆਹ ਸ਼ਾਦੀ 'ਚ ਲੱਗ ਜਾਂਦੇ ਆ ਕਈ ਵਾਰੀ, ਚੱਲ ਇਹੋ ਜਿਹੇ ਕੰਮ ਹੀ ਹੁੰਦੇ ਨੇਗੇ।
ਹੁਣ ਕਿੱਥੇ ਗਿਆ ਵਾ ਉਹ ਫਿਰ?
ਹੁਣ ਤਾਂ ਉਹ ਰੇਹ ਲੈ ਗਿਆ ਧਰ ਕੇ ਖੇਤ ਨੂੰ, ਮੱਕੀ ਨੂੰ ਪਾਣੀ ਲਾਉਣ ਗਿਆ। ਕਹਿੰਦਾ ਨਾ ਰੇਹ ਲਾ ਦਾਂਗੇ, ਕਹਿੰਦਾ ਉਸ 'ਚ ਖੋਰ ਦਾਂਗੇ ਆਪਣੇ ਖੇਲ 'ਚ ਹੀ।
ਮੈਂ ਤਾਂ ਕਹਿੰਦਾ ਰਾਹ 'ਚ ਹੀ ਨਾ ਖੋਰ ਦੇ ਕਿਤੇ ਉਹ।
ਕਿਉਂ?
ਤੈਨੂੰ ਮੈਂ ਦੱਸਦਾ, ਬਾਹਲਾ ਬਣਾ ਵਾਧੋ ਤੇ ਉਹ ਤੈਨੂੰ ਪੂਰਾ ਬੰਨ ਦੂਗਾ। ਹੁਣ ਇੱਕ ਮਹੀਨਾ ਤੈਨੂੰ ਪੂਰਾ ਬੰਨ ਕੇ ਰੱਖੂ।
ਹੂੰ
ਜਿੱਦੇ ਫੇਰ ਉਹਦਾ ਦਾ ਭਰ ਗਿਆ, ਉਹ ਤੇ ਫੇਰ ਬੈਠੂ ਉਹ।
ਨਹੀਂ ਯਾਰ, ਕੰਮ ਨੂੰ ਤਾਂ ਤੈਨੂੰ ਮੈਂ ਦੱਸਦਾ, ਜਿੰਨੇ ਦਿਨ ਆਇਆ ਨਹੀਂ ਆਇਆ ਨਹੀਂ। ਗੱਲ ਸੁਣ ਲੈ ਮੇਰੀ, ਉਹ ਡੰਗਰਾਂ ਜਿਹਾਂ 'ਚ ਫਿਰਦਾ ਸੀ ਮੈਂ, ਉਹਨੇ 10 ਮਿੰਟਾਂ 'ਚ ਬਰੋਲੇ ਬੰਨ ਤੇ ਕੰਮ ਕੁੰਮ ਵਾਲੇ ਦਾ।
ਬਰੂਏ ਤਾਂ ਉਹ ਐਂ ਮੰਨਦਾ ਫਿਰ।
ਹਾਂ
ਜਦੋਂ ਕਰਦਾ ਐਂ ਕਰਦਾ, ਜਦੋਂ ਬਹਿੰਦਾ ਫਿਰ ਤੈਨੂੰ ਬਹਿੰਦਾ ਵੀ ਨਹੀਂ, ਦੱਸ ਕੇ ਵੀ ਨਹੀਂ ਬਹਿੰਦਾ ਫਿਰ ਉਹ। ਉਹਦਾ ਐਂ ਪਤਾ ਲੱਗੂ ਵੀ ਹਫਤਾ ਫੇਰ ਨਹੀਂ ਆਇਆ।
ਅੱਛਾ ਜੀ।
ਰੇਰੂ ਦੀ ਮਾੜੀ ਮੋਟੀ ਗੌਰ ਰੱਖ ਲਿਆ ਕਰ, ਕਾਇ ਬੋਰੀਆਂ ਲੱਗਿਆ ਉਹ।
ਰੇਹ ਤਾਂ ਆਪਣਾ ਚਾਰ ਬੋਰੀਆਂ ਲੱਗਿਆ ਧਰ ਕੇ, 4 ਕਿੱਲੇ ਨੇ, ਉਹ ਕਹਿੰਦਾ ਕਿੱਲਾ ਬੋਰੀ ਪਾ ਦਿਆਂਗੇ ਮੱਕੀ 'ਚ।
ਅੱਛਾ, ਖਾਲੀ ਦੇਖ ਲਈ ਵੀ ਖਾਲੀ ਚਾਰੇ ਹੈਗੀਆਂ ਨੇ ਉੱਥੇ।
ਨਾ ਨਾ, ਖਾਲੀ ਤਾਂ ਉਹ ਦੇਖ ਅੱਗੇ ਮੋੜ ਕੇ ਲਿਆਇਆ ਯਾਰ, ਉਹ ਲੈ ਕਿੰਨੀਆਂ ਪਈਆਂ ਅੱਗੇ ਯਾਰ। ਪਹਿਲਾਂ ਯਾਰ ਉਹ ਸਿੰਦਰ ਆ ਕੇ ਗਈ ਹੈਗੀ, ਪਰ ਕੰਜਰ ਨੇ ਆਉਂਦੇ ਆਉਂਦੇ ਨੇ ਕਿਤੇ ਉਹਨੂੰ ਕੁਛ ਕਹਿ ਕੂਦਾ ਯਾਰ।
ਅੱਛਾ, ਦੇਗੀ ਸਿੰਦਰ ਗੇੜਾ, ਸਿੰਦਰ ਗੇੜਾ ਦੇਗੀ ਹੈ।
ਹਾਂ, ਉਹ ਕਹਿ ਬੋਲਡ ਬੋਲਡ ਕਰਦੀ ਆਉਂਦੀ ਸੀ ਫਿਰ ਉਹਦੇ ਘਰ, ਮੈਂ ਤਾਂ ਉਹਦੇ ਘਰ ਵਾਲੀ ਕੰਨੀ ਹੱਥ ਕਰਤਾ, ਮੈਂ ਕਿਹਾ ਭਾਈ ਉਹ ਫਿਰਦੀ ਉਹਦੇ ਘਰ ਵਾਲੀ, ਉਹਦੇ ਨਾਲ ਗੱਲ ਕਰ ਲਓ।
ਉਹ ਤਾਂ ਹੁਣ ਖਾਲੀ ਬੋਰੀਆਂ ਗਿਣਨਾ ਹੁੰਦਾ, ਤੂੰ ਖਾਲੀ ਬੋਰੀਆਂ ਗਿਣਤੀ ਕਰੀ।
ਖਾਲੀ ਬੋਰੀਆਂ ਯਾਰ ਮੈਂ ਤਾਂ ਕਦੇ ਗਿਣੀਆਂ ਗੁਣੀਆਂ ਹੈ ਨਹੀਂ, ਇੱਥੇ ਲਿਆ ਕੇ ਛੱਡ ਦਿੰਦਾ ਬਰਾਂਡੇ 'ਚ।
ਫਿਰ ਗੌਰ ਰੱਖਣਾ ਤੂੰ, ਬਾਹਲਾ ਨਾ ਵਾਜੋ ਤੇ।
ਅੱਛੀ ਗੱਲ, ਪੱਕੀ ਗੱਲ ਆ ਯਾਰ।
ਹਾਂ, ਨਾ ਛਿੰਦੇ ਨੂੰ ਕੀ ਕਹਤਾ ਉਹਨੇ?
ਉਹ ਸਿੰਦਰ ਨੂੰ ਤਾਂ ਇੱਧਰ ਰਾਹ 'ਚ ਆਉਂਦੇ ਆਉਂਦੇ ਨੇ ਯਾਰ ਗੀਤ ਗੂਤ ਗਾਉਂਦਾ ਆਉਂਦਾ ਆਉਂਦਾ ਹੋਊ ਕਿਤੇ ਸੁਤੇ ਹੀ, ਉਹਦੀ ਆਦਤ ਆ ਚੌੜ ਜੇ ਕਰਨ ਦੀ।
ਉਹ ਗੀਤ, ਹਾਂ ਗੀਤ ਤਾਂ ਫੋਕਰਾ ਥੋੜਾ ਜਿਹਾ, ਗੀਤ ਤਾਂ ਉਹੀ ਗਾਉਂਦਾ ਹੀ ਤੁਰਿਆ ਫਿਰਦਾ ਰਹਿੰਦਾ।
ਹਾਂ, ਉਹ ਹੁਣ ਕਹਿੰਦੀ ਤੂੰ ਮੈਨੂੰ ਦੇਖ ਦੇਖ ਗੀਤ ਗਾਉਣਾ, ਮੈਂ ਤਾਂ ਆਪਦਾ ਖਹਿੜਾ ਛਡਾ ਲਿਆ। ਮੈਂ ਤਾਂ ਉਹਨੂੰ ਕਹਿੰਦਾ, ਮੈਂ ਕਿਹਾ ਭਾਈ ਉਹਦੇ ਘਰ ਵਾਲੀ ਬੈਠੀ ਹੈਗੀ, ਉਹਦੇ ਨਾਲ ਗੱਲ ਕਰ ਲਾ।
ਅੱਛਾ,
ਹਾਂ, ਉਹ ਬੋਲਡ ਬੋਲਡ ਜੇ ਕਰਦੀ ਤੁਰ ਗਈ।
ਲਾਟੜਿਆ ਵਾ ਉਹ ਗਾਟੀ ਲਾਟੜਿਆ ਵਾ ਉਹ ਵਿਆਹ ਜਾ ਕੇ। ਉਹ ਗੀਤ ਤਾਂ ਉਹੀ ਗਾਉਂਦਾ ਰਹਿੰਦਾ ਉਹ।
ਆਹ ਗੀਤ ਤਾਂ ਕਹਿੰਦਾ ਸਹੁਰਿਆਂ ਤੋਂ ਆਇਆਗਾ।
ਉਹ ਸਾਲੀਆਂ ਚੋਂ ਆਇਆ ਨਾ ਮੁੰਡਾ।
ਨਾ ਤੇਰੀ ਪੱਕੀ ਗੱਲ ਆ ਯਾਰ ਵੀ ਰੇਹ ਰੂ ਵੇਚ ਦਿੰਦਾ ਉਹ?
ਯਾਰ ਮੈਂ ਪਿੰਡ 'ਚ ਹੀ ਰਹਿਣਾ।
ਹਾਂ ਹਾਂ ਹਾਂ,
ਮੇਰੀ ਗੱਲ ਸੁਣ ਲਾ, ਕਾਲੇ ਪਪਾਏ ਨਾਲ ਲੜਿਆ ਹੋਇਆ ਸੀ, 10 ਲੀਟਰ ਮੁੰਸ਼ੀ ਦੀ ਡੇਅਰੀ ਦੀ ਕੱਢ ਜਾਂਦਾ ਸੀ, ਭੇਜਦਾ ਹੁੰਦਾ ਬੱਲੂ ਦੀ ਡੇਅਰੀ ਤੇ ਉਹ।
ਪੱਕੀ ਗੱਲ ਆ ਯਾਰ।
ਹਾਂ
ਫੇਰ ਤਾਂ ਮੈਨੂੰ ਜਾਣ ਦੇ ਭਰਾਵਾ, ਫੇਰ ਤਾਂ ਤੂੰ ਤਾਂ ਯਾਰ ਮੈਨੂੰ 705 ਇੰਚ ਪਾਤਾ।
ਆ, ਉਹਦੇ ਗੌਰ ਰੱਖਿਆ ਕਰ, ਉਹ ਤੇਰੇ ਵਿਆਹ ਮੰਗਣੇ ਇਕੱਠੀ ਕਰ ਦੂ ਸਾਰਾ ਕੁਝ।
ਹਾਂ, ਭੈਣ ਦਾ ਬੜਾ ਲੋੜਾ ਆਇਆ ਯਾਰ, ਮੈਂ ਤਾਂ ਬੰਦੇ ਹੀ ਚੋਰ ਰਲਾ ਲਿਆ ਫੇਰ ਤਾਂ।
ਯਾਰ ਪੱਕਾ ਚੋਰ ਆ ਉਹ, ਤੈਨੂੰ ਮੈਂ ਤਾਂ ਨੂੰ ਕਹਿੰਦਾ ਸੀ ਵੀ ਦੇਖ ਕੇ ਬੰਦਾ ਰੱਖੂਗਾ।
ਚੱਲ ਚੱਲ ਕੋਈ ਨਾ, ਮੈਂ ਕਰਦਾ ਪਤਾ ਫਿਰ। ਚੱਲ
ਉਹ ਤਾਂ ਐਂ।
ਹੋਰ ਬਾਈ ਸ਼ਿੰਦੇ, ਕਿੱਧਰ ਖੇਤ ਚੱਲਿਆ ਸੀ?
ਠੀਕ ਆ ਭਾਈ। ਹਾਂ ਭਾਈ, ਖੇਤ ਨੂੰ ਚੱਲਿਆ ਸੀ, ਉਹ ਸੀਰੀ ਗਿਆ ਮੱਕੀ ਨੂੰ ਪਾਣੀ ਜਿਹਾ ਲਾਉਣਾ, ਉਹਦੇ ਕੋਲੇ ਜਾਂਦਾ ਸੀਗਾ।
ਅੱਛਾ ਅੱਛਾ ਅੱਛਾ।
ਹਾਂ,
ਤੇ ਉਹਦੀ ਘਰ ਵਾਲੀ?
ਘਰ ਵਾਲੀ ਘਰੇ ਆ, ਉਹ ਰੋਟੀ ਬਣਾਈ ਜਾਂਦੀ ਸੀਗੀ।
ਅੱਛਾ, ਖੇਤ ਚੱਲਿਆ ਸੀ ਗੇੜਾ ਮਾਰਨ।
ਹਾਂ ਹਾਂ।
ਤੇ ਉਹ ਰੋਟੀ ਬਣਾਈ ਤੇ ਤੇਰਾ ਭਾਂਡਾ ਟਿੰਡਾ ਵੇਚ ਦੂ ਕਬਾੜੀਏ ਨੂੰ ਸਾਰਾ ਕੁਝ ਚੱਕ ਕੇ।
ਹਾਏ ਮੇਰਾ ਰੱਬਾ, ਹੁਣ ਮੈਂ ਕੀ ਕਰਾਂ? ਮੈਂ ਖੇਤ ਨੂੰ ਜਾਂਦਾ।
ਤੇ ਤੂੰ ਖੇਤ ਚੱਲਿਆ ਤੇ ਤੇਰਾ ਇੱਧਰ ਸਾਰਾ ਕੁਝ ਮਾਂਜ ਦੂਗੀ ਉਹ, ਉਹਨੂੰ ਸੁੰਨੀ ਨਾ ਛੱਡਿਆ ਕਰ। ਤੈਨੂੰ ਭਰਾ ਖੇਤ ਵਗ ਜਾ ਚਾਹੇ ਘਰੇ ਵਗ ਜਾ, ਤੂੰ ਜਿੱਧਰ ਮਰਜ਼ੀ ਉਹਦੀ ਮਰਜ਼ੀ ਕਰ ਭਰਾਵਾ, ਦੇਖ ਲੈ।
ਹਾਏ ਮੇਰੇ ਰੱਬਾ,
<laughs> No, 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 no.
ਖੇਤ ਹੀ ਚੱਲ, ਮੈਂ ਸ਼ੁਰੂ ਕਰੂਗਾ, ਘਰੇ ਹੀ ਚੱਲ, ਘਰੇ ਤਾਂ ਭੈਣ।
<laughs>